ਸਾਢੇ ਗਿਆਰਾਂ ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਸਵੇਰੇ ਸਵਾ ਦੋ ਵਜੇ ਉੱਠਿਆ ਅਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਅਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਅਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਅਤੇ ਅੰਦਰ ਸਾਡਾ ਉਹ ਨੁਕਸਾਨ ਕਰ ਗਏ। ਉਹ ਗੋਲਡ ਲੈ ਗਏ ਨੇ, ਅੱਠ ਦਸ ਤੋਲੇ ਸੋਨਾ ਵਾ, ਪੰਜਾਹ ਹਜ਼ਾਰ ਡਾਲਰ ਦੂਜੇ ਸੀਗੇ, ਮਤਲਬ ਇੱਕ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਅਤੇ ਨੱਬੇ ਹਜ਼ਾਰ ਇੱਕ ਸੀਗਾ, ਦਸ ਹਜ਼ਾਰ ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਹਾਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ 'ਤੇ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ। ਹਰਜੀਤ ਸਿੰਘ ਅਤੇ son of Amar Singh, Randhawa colony, link road, Mankaur Singh.
ਹਰਜੀਤ ਸਿੰਘ ਸਾਨੂੰ ਕੀ ਘਟਨਾ ਹੋਈ ਸਾਰੀ?
ਰਾਤ ਸਾਢੇ ਗਿਆਰਾਂ ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਸਵੇਰੇ ਸਵਾ ਦੋ ਵਜੇ ਉੱਠਿਆ ਅਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਅਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਅਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਅਤੇ ਅੰਦਰ ਸਾਡਾ ਉਹ ਨੁਕਸਾਨ ਕਰ ਗਏ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, ਅੱਠ ਦਸ ਤੋਲੇ ਸੋਨਾ ਵਾ, ਪੰਜਾਹ ਹਜ਼ਾਰ ਡਾਲਰ ਦੂਜੇ ਸੀਗੇ, ਮਤਲਬ ਇੱਕ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਅਤੇ ਨੱਬੇ ਹਜ਼ਾਰ ਇੱਕ ਸੀਗਾ, ਦਸ ਹਜ਼ਾਰ ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਹਾਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ 'ਤੇ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਸ ਇਹਦੀ ਇਹ 'ਤੇ ਕਾਰਵਾਈ ਕੀਤੀ ਜਾਵੇ।
police ਨੂੰ ਫੋਨ ਕੀਤਾ ਤੁਸੀਂ?
police ਨੂੰ ਅਸੀਂ ਫੋਨ ਕੀਤਾ ਸੀਗਾ, police ਆਈ ਸੀ, ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ GURDASPUR.
ਇਹ ਕਿੰਨੇ ਵਜੇ ਦੀ ਘਟਨਾ ਰਾਤ?
ਇਹ ਰਾਤ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ। ਸਾਢੇ ਗਿਆਰਾਂ ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਸਵੇਰੇ ਸਵਾ ਦੋ ਵਜੇ ਉੱਠਿਆ ਅਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਅਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਅਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਅਤੇ ਅੰਦਰ ਸਾਡਾ ਉਹ ਨੁਕਸਾਨ ਕਰ ਗਏ। ਉਹ ਗੋਲਡ ਲੈ ਗਏ ਨੇ, ਅੱਠ ਦਸ ਤੋਲੇ ਸੋਨਾ ਵਾ, ਪੰਜਾਹ ਹਜ਼ਾਰ ਡਾਲਰ ਦੂਜੇ ਸੀਗੇ, ਮਤਲਬ ਇੱਕ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਅਤੇ ਨੱਬੇ ਹਜ਼ਾਰ ਇੱਕ ਸੀਗਾ, ਦਸ ਹਜ਼ਾਰ ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਹਾਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ 'ਤੇ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ।
ਹਰਜੀਤ ਸਿੰਘ ਤੇ son of Amar Singh, Randhawa colony, link road, Mankaur Singh.
ਹਰਜੀਤ ਸਿੰਘ ਸਾਨੂੰ। ਹਾਂਜੀ।
ਰਾ- ਰਾਤ ਸਾਢੇ ਗਿਆਰਾਂ ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ।
ਕੀ ਘਟਨਾ ਹੋਈ ਸਾਰੀ?
ਉਸ ਤੋਂ ਬਾਅਦ ਮੈਂ ਸਵੇਰੇ ਸਵਾ ਦੋ ਵਜੇ ਉੱਠਿਆ ਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ, ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਤੇ ਅੰਦਰ ਉਹ ਸਾਡਾ ਉਹ ਨੁਕਸਾਨ ਕਰ ਗਏ ਨੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, ਅੱਠ ਦਸ ਤੋਲੇ ਸੋਨਾ ਵਾ, ਪੰਜਾਹ ਹਜ਼ਾਰ ਡਾਲਰ ਦੂਜੇ ਸੀਗੇ, ਮਤਲਬ ਇੱਕ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਅਤੇ ਨੱਬੇ ਹਜ਼ਾਰ ਇੱਕ ਸੀਗਾ, ਦਸ ਹਜ਼ਾਰ ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਆ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ, ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਸ ਇਹਦੀ ਇਹ 'ਤੇ ਕਾਰਵਾਈ ਕੀਤੀ ਜਾਵੇ।
police ਨੂੰ ਫੋਨ ਕੀਤਾ ਤੁਸੀਂ?
police ਨੂੰ ਅਸੀਂ ਫੋਨ ਕੀਤਾ ਸੀਗਾ, police ਆਈ ਸੀ। ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ, ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ GURDASPUR.
ਕਿੰਨੇ ਵਜੇ ਦੀ ਘਟਨਾ ਰਾਤ?
ਇਹ ਰਾਤ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ।